ਨੌਜਵਾਨਾਂ ਲਈ ਰੁਜ਼ਗਾਰ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪਿੰਡਾਂ ਵਿੱਚ ਖੁੱਲੇ ਨਜਾਇਜ਼ ਠੇਕੇ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਨੌਜਵਾਨ ਸਭਾ ਜਿੰਦਾਬਾਦ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ
ਜਿੰਦਾਬਾਦ, ਜਿੰਦਾਬਾਦ। ਸੁਖਦੇਵ ਅਮਰ ਰਹੇ, ਅਮਰ ਰਹੇ, ਅਮਰ ਰਹੇ। ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸਿੰਘ ਅੱਜ ਪਿੰਡ ਚੰਗੜਮਾ, ਤਹਿਸੀਲ ਮੁਕੇਰੀਆਂ, ਹੁਸ਼ਿਆਰਪੁਰ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਤੇਈ ਮਾਰਚ ਦੇ ਸ਼ਹੀਦਾਂ ਨੂੰ ਸਿਜਦਾ ਕੀਤਾ ਹੈ। ਉਸੇ ਹੀ ਵਕਤ ਤਲਵਾੜਾ ਮੁਕੇਰੀਆਂ ਦੀ ਇੱਕ ਸਾਂਝੀ ਜਿਹੜੀ ਕਹਿ ਲਈਏ ਵੀ ਆਪਾਂ ਸਰਕਲ ਕਮੇਟੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਚੋ- ਦੀ ਚੋਣ ਕੀਤੀ ਹੈ। ਉਨੱਤੀ ਮੈਂਬਰੀ ਕਮੇਟੀ ਹੈ, ਜਿਹਦੇ ਸਕੱਤਰ ਜਸਵੀਰ ਸਿੰਘ ਜੀ ਅ, ਸਾਡੇ ਇਸ ਇਲਾਕੇ ਦੀ ਅਗਵਾਈ ਕਰਨਗੇ ਤੇ ਨਾਲ ਪ੍ਰਧਾਨ ਮਨੋਜ ਕੁਮਾਰ ਜੀ, ਜਿਹੜੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਸਾਡੀ ਤਹਿਸੀਲ ਕਮੇਟੀ ਹੈ ਇੱਥੋਂ ਦੀ, ਇਹਨਾਂ ਦੀ ਅਗਵਾਈ ਦੇ ਵਿੱਚ ਉਨੱਤੀ ਮੈਂਬਰੀ ਕਮੇਟੀ ਦੀ ਚੋਣ ਕੀਤੀ ਹੈ। ਉੱਥੇ ਹੀ ਅੱਜ ਇਸ ਇਕੱਠ ਦੇ ਵਿੱਚ ਵੱਡੇ ਜਿਹੜੇ ਮੁੱਦੇ ਗੈਰ ਕਾਨੂੰਨੀ ਮਾਈਨਿੰਗ ਦਾ ਤੇ ਵਿਸ਼ੇਸ਼ ਕਰਕੇ ਪਿੰਡ ਚੰਗੜਮਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਹਿਮਾਚਲ ਦੇ ਇੱਕ ਚੱਲ ਰਹੇ ਠੇਕੇ ਦੇ ਆਇਆ, ਜਿਹਦੇ ਵਿੱਚ ਕਹਿ ਲਈਏ ਵੀ ਜੂਏ ਦਾ ਕਾਰੋਬਾਰ ਵੀ ਚੱਲਦਾ ਹੈ। ਤੇ ਅਸੀਂ ਇਸ ਇਕੱਠ ਦੇ ਜ਼ਰੀਏ ਪ੍ਰਸ਼ਾਸਨ ਨੂੰ, ਚਾਹੇ ਉਹ ਪੰਜਾਬ ਦਾ ਹੈ ਚਾਹੇ ਹਿਮਾਚਲ ਦਾ ਹੈ, ਉਹਨੂੰ ਸਖਤ ਇਹ ਚੇਤਾਵਨੀ ਵੀ ਦਿੱਤੀ ਹੈ ਤੇ ਬੇਨਤੀ ਵੀ ਕੀਤੀ ਹੈ ਕਿ ਇਸ ਗੈਰ ਕਾਨੂੰਨੀ ਚੱਲ ਰਹੇ ਕਾਰੋਬਾਰ ਨੂੰ, ਠੇਕੇ ਨੂੰ ਜਿਹੜਾ ਤੁਰੰਤ ਬੰਦ ਕਰਾਇਆ ਜਾਵੇ ਤੇ ਲੋਕਾਂ ਦੀ, ਤਾਂ ਕਿ ਲੋਕ ਅਮਨ ਸ਼ਾਂਤੀ ਨਾਲ ਇਸ ਇਲਾਕੇ ਦੇ ਵਿੱਚ ਰਹਿ ਸਕਣ। ਤੇ ਨਾਲ ਹੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਇਸ ਉਨੱਤੀ ਮੈਂਬਰੀ ਕਮੇਟੀ ਨੇ ਅੱਜ ਤੋਂ ਹੀ ਪੂਰੇ ਮੁਕੇਰੀਆਂ, ਤਲਵਾੜਾ, ਦਸੂਹੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੀਆਂ ਮੀਟਿੰਗਾਂ ਰੱਖ ਕੇ ਅਜਿਹੇ ਹੋਰ ਸਮਾਗਮ ਕਰਨ ਦਾ ਐਲਾਨ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੱਦਾ ਦਿੱਤਾ ਪੂਰੇ ਮੁਕੇਰੀਆਂ ਤੇ ਦਸੂਹੇ ਦੇ ਨੌਜਵਾਨਾਂ ਨੂੰ, ਤਲਵਾੜਾ ਦੇ ਨੌਜਵਾਨਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਬਣੋ, ਤਾਂ ਕਿ ਇਲਾਕੇ ਦੇ ਵਿੱਚ ਚੱਲ ਰਹੇ ਗੈਰ ਕਾਨੂੰਨੀ ਜਿਹੜੇ ਆ ਕ- ਕੰਮਾਂ ਨੂੰ ਬੰਦ ਕਰਾਇਆ ਜਾ ਸਕੇ, ਨਸ਼ੇ ਦੇ ਕਾਰੋਬਾਰ ਨੂੰ ਬੰਦ ਕਰਾਇਆ ਜਾ ਸਕੇ ਤੇ ਨੌਜਵਾਨਾਂ ਨੂੰ ਪੱਕੇ ਰੋਜ਼ਗਾਰ ਦੇ ਪ੍ਰਬੰਧ ਦੇ ਲਈ ਤਕੜੇ ਸੰਘਰਸ਼ ਉਸਾਰੇ ਜਾ ਸਕਣ। ਇਹੀ ਗੱਲਬਾਤ ਤੁਹਾਡੇ ਨਾਲ ਅਸੀਂ ਸਾਂਝੀ ਕਰਨਾ ਚਾਹੁੰਦੇ ਹਾਂ। ਆਸ ਕਰਦੇ ਹਾਂ ਵੀ ਇਹਨਾਂ ਸੰਘਰਸ਼ਾਂ ਦੇ ਵਿੱਚ ਲਗਾਤਾਰ ਸਾਡੇ ਨਾਲ ਬਣੇ ਰਹੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਝੰਡਾ ਚੱਕ ਕੇ ਪੂਰੇ ਪੰਜਾਬ ਦੇ ਵਿੱਚ ਚੱਲ ਕੇ ਨੌਜਵਾਨਾਂ ਨੂੰ ਜਥੇਬੰਦ ਕਰਕੇ ਨਸ਼ੇ ਤੇ ਬੇਰੁਜ਼ਗਾਰੀ ਦੇ ਵਿਰੁੱਧ ਤਗੜੇ ਸੰਘਰਸ਼ਾਂ ਦੇ ਵਿੱਚ ਸ਼ਮੂਲੀਅਤ ਕਰੋਗੇ। ਧੰਨਵਾਦ।
ਪ੍ਰੋਗਰਾਮ ਜੋ ਕਿ ਅਸੀਂ ਸਾਰੇ ਚੰਗੜਮਾ ਪਿੰਡ ਵਿੱਚ ਇਕੱਠੇ ਹੋਏ ਆ ਤੇ ਮੈਂ ਇਹਨਾਂ ਨੌਜਵਾਨਾਂ, ਇਹਨਾਂ ਭੈਣਾਂ, ਇਹਨਾਂ ਬੀਬੀਆਂ ਦਾ ਧੰਨਵਾਦ ਕਰਦਾ ਜੋ ਆਪਣੇ ਸਮੇਂ ਤੋਂ ਇੱਥੇ ਸਮਾਂ ਕੱਢ ਕੇ ਆਏ ਨੇ ਤੇ ਧੰਨਵਾਦੀ ਹਾਂ ਧਰਮਿੰਦਰ ਭਾਈ ਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਇੰਨਾ ਇਕੱਠ ਕੀਤਾ ਹੈ, ਜਾਂ ਮਨੋਜ ਕੁਮਾਰ ਜੀ ਦਾ ਜਿਹੜੇ ਇੱਥੇ ਪ੍ਰਧਾਨ ਨੇ। ਤੇ ਆਉਣ ਵਾਲੇ ਨੌਜਵਾਨਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰੀਏ ਤੇ ਜਿਹੜੇ ਵੀ ਆ ਆਪਣਾ ਅ, ਚੰਗੜਮਾ ਦੇ ਵਿੱਚ ਠੇਕਾ ਲੱਗਾ ਹੈ ਉਹਦੇ ਵਿਰੁੱਧ ਤੇ ਹੋਰ ਜਿਹੜੇ ਇਲੀਗਲ ਕੰਮ ਆ ਸਾਡੇ ਏਰੀਏ ਵਿੱਚ ਹੋ ਰਹੇ ਨੇ, ਉਹਨਾਂ ਨੂੰ ਨੱਥ ਪਾਈਏ ਤੇ ਆਓ ਸਾਰੇ ਮਿਲ ਕੇ ਇਹ ਕੰਮ ਨੂੰ ਹੱਲ ਪਾਈਏ।
ਅਸੀਂ ਪਹਿਲਾਂ ਵੀ ਅੱਜ ਦੇ ਇਕੱਠ ਬਾਰੇ ਬਹੁਤ ਬਹੁਤ ਆਪਣੇ ਪਿੰਡ ਦੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਨਾਲ ਰਲ ਮਿਲ ਕੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਖੜੇ ਹੋਏ ਆ।
ਅੱਜ ਇਹ ਇਕੱਠ ਦੀ ਜ਼ਰੂਰਤ ਕੀ ਪੈ ਗਈ ਸੀਗੀ ਗੱਲ?
ਸਰ, ਸਾਨੂੰ ਇਕੱਠ ਦੀ ਜ਼ਰੂਰਤ ਇੱਦਾਂ ਪੈ ਗਈ ਕਿ ਸਾਡੇ ਪੰਜਾਬ ਦੇ ਆਪਣਾ ਪੰਜਾਬ ਦੀ ਸਰਹੱਦ ਖਤਮ ਹੁੰਦੀ ਪਿੰਡ ਚੰਗੜਵਾ ਦੀ, ਉਹਦੇ ਨਾਲ ਹਿਮਾਚਲ ਦਾ ਠੇਕਾ ਪੈਂਦਾ ਬਿਲਕੁਲ ਬਾਰਡਰ ਤੇ, ਤੇ ਅਸੀਂ ਉਹਨੂੰ ਬੰਦ ਕਰਾਉਣ ਦੇ ਵਿੱਚ ਸਾਡੀਆਂ ਬੀਬੀਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਤੇ ਅਸੀਂ ਉਹਨਾਂ ਕਰਕੇ ਇੱਥੋਂ ਤੱਕ ਪਹੁੰਚੇ ਤੇ ਇੱਥੋਂ ਤੱਕ ਲੜਾਈ ਲੜਦੇ ਹਾਂ, ਕਿਉਂਕਿ ਸਾਡੇ ਪਿੰਡ ਦੇ ਕਈ ਇੱਦਾਂ ਦੇ ਘਰ ਆ ਜਿਹੜੇ ਉੱਜੜ ਗਏ। ਕਈਆਂ ਸਾਡੇ ਪਿੰਡਾਂ ਦੇ ਇੱਦਾਂ ਦੇ ਸਾਡੇ ਮਤਲਬ ਬੰਦੇ ਆ ਜਿਨ੍ਹਾਂ ਦੇ ਤਲਾਕ ਹੋ ਗਏ ਆ। ਲੋਕਾਂ ਦੇ ਮਾਵਾਂ ਦੇ ਪੁੱਤ ਇੱਦਾਂ ਜਿਹੜੇ ਨਸ਼ੇ ਨੂੰ ਲੱਗ ਗਏ ਆ। ਤੇ ਸ਼ਾਮ ਨੂੰ ਸਾਡੀਆਂ ਬੀਬੀਆਂ ਇੱਥੇ ਉਹ ਖੜੀਆਂ ਜਿਹੜੀਆਂ ਸ਼ਾਮ ਨੂੰ ਘਾਹ ਪੱਠਾ ਲੈਣ ਜਾਂਦੀਆਂ ਆ, ਜਦੋਂ ਉਹ ਰਸਤੇ 'ਚ ਪਰ ਨਹੀਂ ਲਿਆ ਕੇ ਜਾ ਸਕਦੀਆਂ, ਕਿਉਂਕਿ ਰਸਤੇ ਜਦੋਂ ਪੀ ਕੇ ਸ਼ਰਾਬ ਪੀ ਕੇ ਲੋਕੀ ਪਿੰਡ ਨੂੰ ਉਤਰਦੇ ਆ ਜਾਂ ਬਾਹਰਲੇ ਲੋਕੀ ਵਾਪਸ ਆਉਂਦੇ ਆ, ਕੋਈ ਗਾਲਾਂ ਕੱਢ ਕੇ ਜਾਂਦਾ, ਕੋਈ ਹੁੱਲੜਬਾਜ਼ੀ ਕਰਕੇ ਜਾਂਦਾ। ਵਿੱਚ ਬੀਬੀਆਂ ਇੱਦਾਂ ਦੀਆਂ ਵੀ ਹੈਗੀਆਂ ਕਿ ਜਿਨ੍ਹਾਂ ਦੀ ਚੋਰੀ ਬਾਲੀਆਂ ਵੀ ਖੋਲੀਆਂ ਗਈਆਂ ਸਿਰਫ ਇੱਕ ਹਿਮਾਚਲ ਦੇ ਠੇਕੇ ਕਰਕੇ।
ਅੱਛਾ, ਜੇ ਬਾਈ ਦ ਵੇ ਤੁਹਾਡੇ ਇਸ ਅੱਜ ਰੈਲੀ ਦੇ ਕਾਰਨ ਕੋਈ ਸਰਕਾਰ ਕੋਈ ਐਕਸ਼ਨ ਲੈਂਦੀ, ਆਗਾਮੀ ਰਣਨੀਤੀ ਤੁਹਾਡੀ ਕੀ ਹੋਏਗੀ ਫਿਰ?
ਜੇ ਅਗਰ ਐਕਸ਼ਨ ਲੈ ਲਵੇ ਤਾਂ ਆਪਾਂ ਬਹੁਤ ਬਹੁਤ ਧੰਨਵਾਦ ਕਰਾਂਗੇ ਉਹਨਾਂ ਦਾ, ਤੇ ਜੇ ਨਹੀਂ ਲੈਂਦੀ ਆ ਫਿਰ ਇਦਾਂ ਹੀ ਇੱਕ ਇਕੱਠ ਕਰਕੇ ਆਪਾਂ ਆਈਟੀਆਈ ਮੋੜ ਜਾਂ ਕਿਤੇ ਧਰਨਾ ਪੱਕੇ ਤੌਰ ਤੇ ਦੇਵਾਂਗੇ।
ਠੀਕ ਹੈ ਜੀ।